ਯੁੱਧ ਮੋਰਚੇ ਤੋਂ ਬਾਅਦ ਜੂਨ 1984 ਦੇ ਤੀਜਾ ਘੱਲੂਘਾਰਾ ਜਿਹੜਾ ਸਿੱਖ ਕੌਮ ਦੇ ਉੱਪਰ ਵਾਪਰਿਆ, ਸ੍ਰੀ ਅਕਾਲ ਤਖਤ ਸਾਹਿਬ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਅਗਵਾਈ 'ਚ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ, ਬਾਬਾ ਠਾਰਾ ਸਿੰਘ ਜੀ, ਜਨਰਲ ਸੁਬੇਗ ਸਿੰਘ, ਸਮੂਹ ਸ਼ਹੀਦ ਜਿਨ੍ਹਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ, 40 ਸਾਲਾ ਸ਼ਹੀਦੀ ਸਮਾਗਮ ਉਹਨਾਂ ਦਾ ਜਿਹੜਾ ਮਨਾਇਆ ਜਾ ਰਿਹਾ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਤੇ ਸਾਧ ਸੰਗਤ, ਇਹ ਸ਼ਹੀਦੀ ਦਿਹਾੜੇ ਜਿਹੜੇ ਮਨਾਉਣੇ ਆ, ਇਹਦੇ ਚੋਂ ਕੌਮ ਨੂੰ ਜਾਗਰੂਕਤਾ ਮਿਲਦੀ ਆ, ਇਹਦੇ ਵਿੱਚੋਂ ਸਾਨੂੰ ਗਾਂਹ ਤੁਰਨ ਵਾਸਤੇ ਜਿਹੜੀ ਆ ਪ੍ਰੇਰਨਾ ਮਿਲਦੀ ਆ, ਕਿਉਂਕਿ ਸ਼ਹੀਦ ਕੀ ਜੋ ਮੌਤ ਹੈ ਉਹ ਕੌਮ ਕੀ ਹਯਾਤ ਹੈ, ਹਯਾਤ ਤੋ ਹਯਾਤ ਉਹ ਮੌਤ ਹੀ ਹਯਾਤ ਹੈ। ਸ਼ਹੀਦੀ ਦੇ ਵਿੱਚੋਂ ਕੌਮ ਦੀ ਜਿਹੜੀ ਆ ਉਹ ਜ਼ਿੰਦਗੀ ਨਿਕਲਦੀ ਆ। ਵੱਖ-ਵੱਖ ਤਰ੍ਹਾਂ ਦੇ ਜਿਹੜੇ ਸੰਘਰਸ਼ ਨੇ ਉਹ ਚੱਲਦੇ ਨੇ ਅਤੇ 40 ਸਾਲਾਂ ਬਾਅਦ ਵੀ ਜਿਹੜਾ ਇਤਿਹਾਸ ਮੁੜ ਕੇ ਦੋਹਰੇ ਦੁਹਰਾਇਆ ਜਾਂਦਾ। ਅੱਜ ਵੀ ਜਦੋਂ ਭਾਈ ਸਰਬਜੀਤ ਸਿੰਘ ਖਾਲਸਾ ਦੀ ਆਪਾਂ ਗੱਲ ਕਰਦੇ ਆ, ਅੱਜ ਵੀ ਅਸੀਂ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕਰਦੇ, ਮੈਨੂੰ ਚੇਤਾ ਹੈ ਚੋਣਾਂ ਤੋਂ 4 ਮਹੀਨੇ ਪਹਿਲਾਂ ਅਸੀਂ ਤਿੰਨ ਬੰਦਿਆਂ ਨੇ ਇਹ ਪ੍ਰਚਾਰ ਸ਼ੁਰੂ ਕੀਤਾ ਸੀ, PBC channel live ਕਰ ਰਿਹਾ ਸੀ ਚੈਨਲ ਤੋਂ, ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਖਡੂਰ ਸਾਹਿਬ ਤੋਂ ਇਲੈਕਸ਼ਨ ਲੜਨੀ ਚਾਹੀਦੀ ਤੇ ਪੰਥ ਨੂੰ ਉਹਨਾਂ ਨੂੰ ਜਿਤਾਉਣਾ ਚਾਹੀਦਾ ਉੱਥੋਂ। ਤੇ ਭਾਈ ਸਰਬਜੀਤ ਸਿੰਘ ਖਾਲਸਾ ਦਾ ਵੀ ਬਾਬਾ ਪਰਿਵਾਰ ਨੇ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਭਤੀਜੇ ਸਿੰਘ ਸਾਹਿਬ ਭਾਈ ਜਸਬੀਰ ਸਿੰਘ ਰੋਡੇ ਨੇ ਵੱਡੇ ਦੋ ਜਿਹੜੇ ਰੋਡ ਮਾਰਚ ਕੀਤੇ ਸਨ, ਉਹਨਾਂ ਦੇ ਵਿੱਚ ਐਸੀ ਲਹਿਰ ਬਣੀ, ਨਤੀਜਾ ਸਾਡੇ ਸਾਹਮਣੇ ਆ। ਅਸੀਂ ਜਿੱਤ ਤੋਂ ਬਾਅਦ ਗੱਲ ਕਰਦੇ ਆਂ, ਪਰ ਸਾਨੂੰ ਯਤਨ ਪਹਿਲਾਂ ਕਰਨਾ ਚਾਹੀਦਾ। ਹੁਣ ਵੀ ਚਾਰ ਜਿਮਨੀ ਚੋਣਾਂ ਆਉਣੀਆਂ ਤੇ 27 ਦੇ ਵਿੱਚ ਫੇਰ ਇਲੈਕਸ਼ਨ ਆਉਣੀ ਆ। ਇਲੈਕਸ਼ਨ ਜਿੱਤਿਆਂ ਜਾਂ ਇਲੈਕਸ਼ਨ ਤੋਂ ਸਾਨੂੰ ਸਾਡਾ ਰਾਜ ਨਹੀਂ ਮਿਲਣਾ, ਸਾਨੂੰ ਖਾਲਿਸਤਾਨ ਇਲੈਕਸ਼ਨ ਲੜ ਕੇ ਨਹੀਂ ਮਿਲਣਾ। ਪਰ ਗੁਰਮੁਖ ਪਿਆਰਿਓ, ਰਾਜ ਤੋਂ ਬਿਨਾਂ ਧਰਮ ਵੀ ਨਹੀਂ ਚੱਲਦਾ ਜੀ, ਕਿਉਂਕਿ ਸਾਡੇ ਸਾਹਮਣੇ ਪਿਛਲੇ ਸਾਲ ਆ ਭਗਵੰਤ ਮਾਨ ਦੀ ਸਰਕਾਰ ਬਣੀ ਤੇ ਇੱਕ ਵਹੀਰ ਕੱਢ ਰਹੇ ਸਨ, ਥਾਣੇ ਦੇ ਵਿੱਚ ਮਹਾਰਾਜ ਦਾ ਸਰੂਪ ਲੈ ਕੇ ਗਏ ਤੇ ਐਨਐਸਏ ਲਾ ਕੇ, ਤੇ 10ਵੀਂ ਸਟੇਟ ਪੈਂਦੀ ਆ ਅਸਾਮ ਪੰਜਾਬ ਤੋਂ, ਤੇ ਉੱਥੇ ਐਨਐਸਏ ਲਾ ਕੇ ਸਿੰਘ ਭੇਜ ਦਿੱਤੇ। ਜੇ ਪੰਜਾਬ 'ਚ ਸਰਕਾਰ ਵੀ ਕਿਸੇ ਸਿੱਖੀ ਸੋਚ ਵਾਲੇ ਦੀ ਹੋਵੇ ਤੇ ਸਾਨੂੰ ਨਗਰ ਕੀਰਤਨ ਕੱਢਦਿਆਂ ਤੇ ਐਨਐਸਏ ਤੇ ਨਾ ਲੱਗੇ। ਇਸ ਕਰਕੇ ਮੀਰੀ ਪੀਰੀ ਦਾ ਸਿਧਾਂਤ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਸਾਨੂੰ ਦਿੱਤਾ। ਸਾਨੂੰ ਇਸ ਚੀਜ਼ ਵੱਲ ਵੀ ਜਿਹੜਾ ਹੈ ਉਹ ਖਿਆਲ ਜਿਹੜਾ ਉਹ ਮਾਰਨਾ ਚਾਹੀਦਾ। ਤੇ ਉਹਦੇ ਨਾਲ ਨਾਲ ਜੇ ਕਿਸੇ ਸੂਰਮੇ ਯੋਧੇ ਦੇ ਪਰਿਵਾਰ ਮੈਂਬਰ ਕੋਲੋਂ ਕੋਈ ਭਾਰਤੀ ਗੋਦੀ ਮੀਡੀਆ ਕੋਈ ਏਦਾਂ ਦਾ ਬਿਆਨ ਕਢਾ ਲੈਂਦਾ ਤਰੋੜ ਮਰੋੜ ਕੇ, ਤੇ ਜਿਹੜੇ ਸਿੱਖ ਆ ਜਾਂ ਸਿੱਖਾਂ ਦੇ ਮੀਡੀਆ ਜਾਂ ਸੋਸ਼ਲ ਮੀਡੀਆ ਤੇ ਥੋੜ੍ਹਾ ਜਿਹਾ ਖਿਆਲ ਕਰਿਆ ਕਰੀਏ, ਕਿਉਂਕਿ ਅਸਲੀ ਯੋਧਾ ਭਾਈ ਅੰਮ੍ਰਿਤਪਾਲ ਸਿੰਘ ਆ, ਉਹ ਕੀ ਬਿਆਨ ਦਿੰਦੇ ਉਸ ਚੀਜ਼ ਨੇ ਅਸਰ ਕਰਨਾ। ਜੇ ਕੱਲ੍ਹ ਨੂੰ ਜਿੰਨੇ ਯੋਧੇ ਵਿਚਰਦੇ ਆ ਉਹਨਾਂ ਦਾ ਕੋਈ ਭੈਣ ਭਰਾ, ਕੋਈ ਮਾਮਾ ਚਾਚਾ ਬਿਆਨ ਦੇ ਦੇ, ਉਹਦਾ ਕੋਈ ਅਸਰ ਨਹੀਂ। ਇਸ ਕਰਕੇ ਗੋਦੀ ਮੀਡੀਆ ਏਦਾਂ ਦਾ ਪ੍ਰਚਾਰ ਕਰਦਾ, ਪਰ ਸਿੱਖ ਮੀਡੀਆ ਨੂੰ ਖਿਆਲ ਕਰਨਾ ਚਾਹੀਦਾ। ਭਾਈ ਅੰਮ੍ਰਿਤਪਾਲ ਦਾ ਬਿਆਨ ਆ ਵੀ ਗਿਆ, ਪਰ ਕਈ ਵਾਰੀ ਉਹ ਪਰਿਵਾਰਕ ਮੈਂਬਰਾਂ ਕੋਲ ਤੋੜ ਮਰੋੜ ਕੇ ਬਿਆਨ ਲੈ ਲੈਂਦੇ ਨੇ, ਪਰ ਸਾਨੂੰ ਉਸ ਬਿਆਨ ਤੇ ਅਸਰ ਕਰਨ ਦੀ ਜਿਹੜੀ ਹੈ ਉਹ ਲੋੜ ਨਹੀਂ, ਉਸ ਬਿਆਨ ਵੱਲ ਸਾਨੂੰ ਜਿਹੜਾ ਉਹ ਵੇਖਣ ਦੀ ਲੋੜ ਨਹੀਂ। ਸੋ ਅਸੀਂ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਰੋਡੇ, ਬਾਨੀ ਇੰਟਰਨੈਸ਼ਨਲ ਪੰਥਕ ਦਲ, ਉਹਨਾਂ ਦੀ ਜਥੇਬੰਦੀ ਵੱਲੋਂ ਭਾਈ ਰਘਬੀਰ ਸਿੰਘ ਵਾਲਸਲ, ਭਾਈ ਰਘਬੀਰ ਸਿੰਘ ਮਾਲੜੀ ਨੋਟੀਗਾਮ, ਬਾਬਾ ਬਘੇਲ ਸਿੰਘ, ਸਾਰਿਆਂ ਵੱਲੋਂ ਸ਼ਹੀਦਾਂ ਨੂੰ ਜਿੱਥੇ ਸਿਜਦਾ ਕਰਦੇ ਹਾਂ, ਸ਼ਰਧਾ ਦੇ ਫੁੱਲ ਅਸੀਂ ਭੇਟ ਕਰਦੇ ਹਾਂ, ਉੱਥੇ ਅਸੀਂ ਨਾਲ ਨਾਲ ਬੇਨਤੀ ਕਰਦੇ ਹਾਂ ਜੇ ਵੱਡੇ ਸਮਾਗਮ ਜਿਹੜੇ ਨੇ ਉਹ ਕਰਾਉਣੇ ਚਾਹੀਦੇ ਨੇ ਤਾਂ ਕਿ ਨੌਜਵਾਨਾਂ ਨੂੰ ਜਿਹੜੀ ਉਹ ਸੇਧ ਮਿਲ ਸਕੇ। ਉਹਦੇ ਨਾਲ ਹੀ 43 ਸਾਲ ਦੀ ਜਲਾਵਤਨੀ ਕੱਟ ਕੇ ਪਰਸੋਂ ਇੱਕ ਸੂਰਬੀਰ ਯੋਧਾ, ਖਾਲਿਸਤਾਨੀ ਯੋਧਾ ਭਾਈ ਗਜਿੰਦਰ ਸਿੰਘ, ਜਿਨ੍ਹਾਂ ਨੇ ਜਿਹੜਾ ਹੈ ਉਹ ਪ੍ਰਭੂ ਜੋਤ ਦੇ ਵਿੱਚ ਲੀਨ ਹੋਏ ਨੇ। ਉਹਨਾਂ ਤੋਂ ਪਹਿਲਾਂ ਸ਼ਹੀਦ ਭਾਈ ਪਰਮਜੀਤ ਸਿੰਘ ਜੀ ਪੰਜਵੜ, ਸ਼ਹੀਦ ਭਾਈ ਲਖਬੀਰ ਸਿੰਘ ਜੀ ਰੋਡੇ, ਜੇ ਇੰਟਰਨੈਸ਼ਨਲ ਸਿੱਖ ਯੂਥ ਫਾਊਂਡੇਸ਼ਨ ਦੇ ਸਰਪ੍ਰਸਤ ਵੀ ਸਨ, ਭਾਈ ਹਰਪ੍ਰੀਤ ਸਿੰਘ PhD, ਮਹਾਨ ਯੋਧੇ ਐਸੇ ਜਿਨ੍ਹਾਂ ਨੇ ਸੰਘਰਸ਼ ਵਾਸਤੇ ਸ਼ਹਾਦਤਾਂ ਜਿਹੜੀਆਂ ਪਾਈਆਂ, ਉਹਨਾਂ ਦੀ ਸ਼ਹਾਦਤ ਨੂੰ ਵੀ ਅਸੀਂ ਜਿਹੜਾ ਉਹ ਪ੍ਰਣਾਮ ਕਰਦੇ ਹਾਂ, ਜਿਨ੍ਹਾਂ ਲੰਮਾ ਸਮਾਂ ਜਿਹੜਾ ਸੰਘਰਸ਼ ਕੀਤਾ, ਸੰਤਾਂ ਦੀ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਉਹਨਾਂ ਨੇ ਜਹਾਜ਼ ਅਗਵਾ ਕੀਤਾ ਸੀ। ਤੇ ਇੱਕ ਵੀਡੀਓ ਮੈਂ ਕੱਲ੍ਹ ਪਰਸੋਂ ਹੀ ਸੋਸ਼ਲ ਮੀਡੀਆ ਤੇ ਵੇਖੀ ਆ ਕਿ ਜਿਹੜੇ ਉਹ ਲੋਕ ਜਹਾਜ਼ ਦੇ ਵਿੱਚ ਸਨ ਨਾ, ਤੇ ਉਹ ਬੀਬੀ ਇੰਟਰਵਿਊ ਦੇ ਰਹੀ ਹੈ ਇੰਗਲਿਸ਼ ਦੇ ਵਿੱਚ, ਤੇ ਉਹਨੂੰ ਪੁੱਛਿਆ ਜਾ ਰਿਹਾ ਵੀ ਤੁਹਾਨੂੰ ਕੋਈ ਤੰਗੀ ਆਈ, ਕੋਈ ਕੀਤੀ? ਕਹਿੰਦੇ ਨਹੀਂ, ਸਾਨੂੰ ਵਿੱਚ ਖਾਣ ਪੀਣ ਨੂੰ ਵੀ ਮਿਲਿਆ, ਸਾਨੂੰ ਪਾਣੀ ਵੀ ਮਿਲਿਆ, ਸਾਨੂੰ ਹਰ ਤਰ੍ਹਾਂ ਦੀ ਸਹੂਲਤ ਮਿਲੀ, ਕਿਸੇ ਨੇ ਸਾਨੂੰ ਤੰਗ ਨਹੀਂ ਕੀਤਾ। ਇਹ ਸਿੱਖਾਂ ਦਾ ਕਿਰਦਾਰ ਆ, ਜਿਹੜੇ ਸਾਡੇ ਵਿਰੋਧੀ ਵੀ ਬੋਲਦੇ ਨੇ। ਇਸ ਕਰਕੇ ਮੈਂ ਫੇਰ ਇੰਟਰਨੈਸ਼ਨਲ ਪੰਥਕ ਦਲ ਵੱਲੋਂ ਭਾਈ ਹਰਜਿੰਦਰ ਸਿੰਘ ਜੀ ਖੇਲਾ ਤੇ ਇਹਨਾਂ ਦੇ ਜਿੰਨੇ ਵੀ ਸਾਥੀ ਨੇ, ਵਿਦਿਆਰਥੀ ਦਮਦਮੀ ਟਕਸਾਲ ਦੇ, ਦਮਦਮੀ ਟਕਸਾਲ ਦੇ ਸਹਿਯੋਗੀ ਜਿਨ੍ਹਾਂ ਇਹ ਸਮਾਗਮ ਕਰਾਇਆ, ਉਹਨਾਂ ਦਾ ਧੰਨਵਾਦ ਕਰਦਾ। ਤੇ ਜਿਹੜੀਆਂ ਦੂਰੋਂ ਨੇੜਿਓਂ ਸੰਗਤਾਂ ਭਾਈ ਤੁਸੀਂ ਸਾਡੇ ਟਾਊਨ 'ਚ ਆਏ ਹੋ, ਸਾਡੇ ਸ਼ਹਿਰ 'ਚ ਆਏ ਹੋ, ਤੁਹਾਡਾ ਜੀ ਆਇਆਂ, ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਰੋਮ ਰੋਮ ਕਰਕੇ। ਤੇ ਇਸੇ ਤਰ੍ਹਾਂ ਸਤਿਗੁਰੂ ਚੜ੍ਹਦੀ ਕਲਾ ਵਿੱਚ ਸਾਰੇ ਸਿੱਖਾਂ ਕੋਲ ਸੇਵਾ ਜਿਹੜੀ ਆ ਉਹ ਲੈਂਦੇ ਰਹਿਣ। AwazeQaumTV ਅਤੇ PBC channel ਤੇ ਲਾਈਵ ਚੱਲ ਰਿਹਾ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਪੰਥ ਦਾ ਬੜਾ ਪ੍ਰਸਿੱਧ ਢਾਡੀ ਜਥਾ, ਜਿਹਨੇ ਦਮਦਮੀ ਟਕਸਾਲ ਦੇ ਮਹਾਂਪੁਰਖਾਂ ਦੀਆਂ ਬੜੀਆਂ ਐਸੀਆਂ ਜਿਹੜੀਆਂ ਕਵਿਤਾ ਲਿਖੀਆਂ ਨੇ। ਔਰ ਮੈਂ ਬੇਨਤੀ ਕਰੂੰਗਾ ਭਵੱਦੀ ਸਾਹਿਬ ਨੂੰ, ਉਹਨਾਂ ਦੀ ਕਲਮ ਨੇ ਇੱਕ ਕਵਿਤਾ ਬੜੀ ਪਿਆਰੀ ਲਿਖੀ ਹੈ, ਯੋਧਿਆਂ ਦੀ ਖਾਨ ਹੈ ਇਹ ਜੋ ਟਕਸਾਲ ਦਮਦਮੀ, ਇਹ ਕਵਿਤਾ ਵੀ ਸੁਣਾਉਣ। ਬੜਾ ਟਕਸਾਲ ਨੂੰ ਨੇੜਿਓਂ ਇਸ ਜਥੇ ਨੇ ਵੇਖਿਆ, ਸੋ ਇਹਨਾਂ ਕੋਲੋਂ ਵੀ ਅਸੀਂ ਪ੍ਰੋਗਰਾਮ ਸਰਵਣ ਕਰਨਾ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਧੰਨ ਗੁਰੂ ਗ੍ਰੰਥ ਸਾਹਿਬ ਜੀ ਇਸੇ ਤਰ੍ਹਾਂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।